बेबी, आज फिर एक सवाल है तुम्हारे लिए पूरे 1000 रुपए का। अगर सच बताया तो 1000 मिलेगा, नहीं तो फिर नहीं मिलेगा, ठीक है? ਤੇ ਦਊਂਗਾ, ਜੇ ਜਿੱਤੇਗੀ ਤਾਂ ਹੀ ਦਊਂ। ਚਲੋ ਮੋਟੀ, ਮਤਲਬ ਇੱਕ ਬਾਂਦਰ ਆ ਤੇ ਪੰਜ ਕੇਲੇ ਪਏ ਨੇ, ਬਾਂਦਰ ਨੇ ਚਾਰ ਕੇਲੇ ਖਾ ਲਏ, ਪੰਜਵਾਂ ਨਹੀਂ ਖਾਧਾ। ਕਾਰਨ, ਕਿਉਂ ਨਹੀਂ ਖਾਧਾ ਪੰਜਵਾਂ ਕੇਲਾ?
उसका पेट भर गया होगा।
ਨਾ, ਕੇਲਾ ਪਲਾਸਟਿਕ ਦਾ ਸੀਗਾ। ਤੇ ਹੁਣ ਐਂ ਦੱਸ ਮੋਟੀ, ਕੀ ਨੂੰ ਆ, ਪੰਜ ਕੇਲੇ ਨੇ, ਠੀਕ ਆ, ਤੇ ਇੱਕ ਬਾਂਦਰ ਆ, ਉਹਨੇ ਕੇਲੇ ਸਾਰੇ ਨਹੀਂ ਖਾਧੇ, ਕਿਉਂ ਨਹੀਂ ਖਾਧੇ ਹੁਣ?
क्या? पांच केले हैं?
ਹਾਂ, ਪੰਜ, ਇੱਕ ਬਾਂਦਰ ਆ, ਉਹਨੇ ਕੇਲਾ ਕੋਈ ਵੀ ਨਹੀਂ ਖਾਧਾ, ਕਾਰਨ?
सारे केले प्लास्टिक के होंगे।
ਨਾ, ਬਾਂਦਰ ਪਲਾਸਟਿਕ ਦਾ ਸੀਗਾ। ਠੀਕ ਹੈ, ਤੇ ਹੁਣ ਮੈਨੂੰ ਐਸ ਮੋਟੀ, ਪੰਜ ਕੇਲੇ, ਦੋ ਬਾਂਦਰ, ਦੋਹੇ ਬਾਂਦਰਾਂ ਨੇ ਕੋਈ ਕੇਲਾ ਨਹੀਂ ਖਾਧਾ ਹੈਗਾ, ਕਾਰਨ?
केले भी प्लास्टिक के, बंदर भी प्लास्टिक के।
ਨਾ, ਕੇਲੇ ਟੀਵੀ 'ਚ ਤੇ। मतलब आज तुम फिर हार।